ਗ੍ਰਹਿ ਮੰਤਰੀ ਜੀ ਸ਼੍ਰੀ Amit Shah ਜੀ, ਉਹਨਾਂ ਨਾਲ ਗੱਲਬਾਤ ਹੋਈ ਸੀ, ਸੋ ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ। ਸੋ ਉਸੇ ਸੰਦਰਭ 'ਚ ਉਹ ਆਏ ਹੈਗੇ ਆ। ਇੰਦਰ ਭਗਤ ਹੁਣੀ ਆਏ ਸੀਗੇ, ਆਪਣੇ ਦੀਪਕ ਬਾਲੀ ਹੁਣੀ ਆਏ ਸੀਗੇ। ਉਹਨਾਂ ਨੇ ਫਿਰ ਇੱਥੇ ਆ ਕੇ ਬਾਹਰ ਹੀ ਤੁਹਾਡੇ ਮੀਡੀਆ ਦੇ ਵਿੱਚ ਹੀ ਕਿਹਾ ਸੀਗਾ ਕਿ ਲਾਰੈਂਸ ਬਿਸ਼ਨੋਈ ਜੀ, ਤੇ ਹੁਣ ਜੇ ਅਸੀਂ ਕਹੀਏ ਕਿ ਆਮ ਆਦਮੀ ਪਾਰਟੀ ਜਦੋਂ ਇੱਥੇ ਅਰੈਸਟਡ ਸੀਗੇ ਤੇ ਇੰਟਰਵਿਊ ਕਰਵਾਈ ਤੇ ਇਹਨਾਂ ਦੀ ਸਰਕਾਰ ਹੀ ਸੀਗੀ।
ਸਾਬਕਾ ਕੈਬਨਿਟ ਮੰਤਰੀ ਅਤੇ ਭਾਜਪਾ ਸੀਨੀਅਰ ਨੇਤਾ manoranjan kalia ਦੇ ਘਰ 7-8 ਰਾਤ ਦੀ ਦਰਮਿਆਨੀ ਰਾਤ ਨੂੰ ਗ੍ਰਨੇਡ attack ਕੀਤਾ ਗਿਆ ਸੀਗਾ ਤੇ ਆਰੋਪੀ ਉਸ attack ਨੂੰ ਕਰਨ ਦੇ ਬਾਅਦ ਫਰਾਰ ਹੋ ਗਿਆ ਸੀ, ਜਿਸ ਨੂੰ ਪੁਲਿਸ ਵੱਲੋਂ ਫੜ ਲਿੱਤਾ ਗਿਆ ਹੈ। ਉਸ ਤੋਂ ਪਹਿਲਾਂ ਦੋ ਆਰੋਪੀ ਫੜੇ ਗਏ ਸੀ। ਇਸ ਸਮੇਂ ਅਸੀਂ manoranjan kalia ਦੇ ਘਰ ਦੇ ਬਾਹਰ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਘਰ ਦੀਆਂ ਤੇ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਜਿਹੜੀ ਸੈਂਟਰ ਏਜੰਸੀਆਂ ਜਾਂਚ ਕਰ ਰਹੀ ਸੀ, ਖਾਸ ਕਰ NIA ਜਿਹੜੀ ਇਸ ਮਾਮਲੇ ਨੂੰ ਲੈ ਕੇ ਜਾਂਚ ਕਰ ਰਹੀ ਸੀ ਤੇ ਕੱਲ NIA team ਜਿਹੜੀ manoranjan kalia ਦੇ ਘਰ ਆਈ ਸੀਗੀ ਔਰ ਕੁਝ ਹੀ ਸਮਾਂ ਇੱਥੇ ਜਿਹੜਾ ਉਹ ਮਿਲੇ ਸੀਗੇ, ਉਸ ਦੇ ਬਾਅਦ ਉਹ ਇੱਥੋਂ ਦੀ ਚਲੇ ਗਈ। ਫਿਲਹਾਲ ਤੁਹਾਨੂੰ ਆਹ ਤਸਵੀਰਾਂ ਦਿਖਾ ਦਈਏ ਕਿ ਜਿੱਥੇ ਗ੍ਰਨੇਡ attack ਹੋਇਆ ਸੀ, ਹਜੇ ਵੀ ਉੱਥੇ ਉਹ ਗੱਡਾ ਪਿਆ ਹੋਇਆ ਹੈ। 8 ਤੋਂ 9 ਦਿਨ ਹੋ ਗਏ ਨੇ, ਲੇਕਿਨ ਹਜੇ ਵੀ ਇਹ ਗੱਡਾ ਜਿਹੜਾ ਪਿਆ ਹੋਇਆ ਹੈ, ਕਿਉਂਕਿ ਇੱਥੇ ਕਦੋਂ ਵੀ ਜਿਹੜੀ ਜਾਂਚ ਏਜੰਸੀਆਂ ਜਾਂਚ ਕਰਨ ਆ ਸਕਦੀਆਂ। ਫਿਲਹਾਲ ਜਿਹੜਾ ਦਰਵਾਜ਼ਾ ਟੁੱਟ ਕੇ ਬਰਾਂਡੇ 'ਚ ਡਿੱਗਿਆ ਸੀ, ਉਹ ਜ਼ਰੂਰ ਨਵਾਂ ਲਗਾ ਦਿੱਤਾ ਗਿਆ ਹੈ। ਔਰ ਤੁਹਾਨੂੰ ਇਹ ਜਿਹੜਾ ਦੱਸ ਰਹੇ ਆ ਏਰੀਆ, ਇੱਥੇ ਹੀ NIA ਦੀ ਟੀਮ ਜਿਹੜੀ 3 ਤੋਂ 4 ਮਿੰਟ ਰਹੀ ਸੀਗੀ ਔਰ ਪੂਰਾ ਮਾਹੌਲ ਦੇਖ ਕੇ ਇੱਥੋਂ ਦੀ ਵਾਪਸ ਚਲੀ ਗਈ। ਪੁਲਿਸ ਸੂਤਰਾਂ ਤੋਂ ਵੀ ਅਸੀਂ ਜਦੋਂ ਇਸ ਮਾਮਲੇ ਨੂੰ ਲੈ ਕੇ, ਇਸ ਗੱਲ ਨੂੰ ਲੈ ਕੇ ਪੁੱਛਿਆ ਕਿ NIA ਦੀ ਟੀਮ ਆਈ ਸੀ, ਤੇ ਉਹਨਾਂ ਨੇ ਵੀ ਕਿਹਾ ਕਿ NIA team ਆਈ ਸੀ, ਲੇਕਿਨ ਉਹ ਇੱਥੋਂ ਆ ਕੇ ਵਾਪਸ ਚਲੀ ਗਈ ਸੀ। ਤੇ ਹੁਣ ਜਾਣਕਾਰੀ ਜਿਹੜੀ ਮੀਡੀਆ ਰਿਪੋਰਟਸ ਤੋਂ ਆ ਰਹੀ ਹੈ ਕਿ NIA ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵੀਂ FIR ਦਰਜ ਕਰਨ ਜਾ ਰਹੀ ਹੈ ਔਰ ਇੱਕ ਨਵੇਂ FIR ਤੋਂ ਉਹ ਜਿਹੜਾ ਇੱਕ ਨਵੇਂ ਸਿਰੇ ਤੋਂ ਮਾਮਲੇ ਦੀ ਜਾਂਚ ਕਰੇਗੀ। ਫਿਲਹਾਲ ਇਸ ਸਮੇਂ ਜਿਹੜਾ ਅਸੀਂ manoranjan kalia ਦੇ ਘਰ ਮੌਜੂਦ ਹੈ ਔਰ ਦੇਖ ਸਕਦੇ ਹੋ ਕਿ manoranjan kalia ਜੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, 7-8 ਤਰੀਕ ਦੀ ਦਰਮਿਆਨੀ ਰਾਤ ਤੁਹਾਡੇ ਘਰ ਗ੍ਰਨੇਡ attack ਹੋਇਆ ਸੀਗਾ, ਉਸ ਦੇ ਬਾਅਦ ਪੁਲਿਸ ਵੱਲੋਂ ਜਾਂਚ ਕੀਤੀ ਗਈ, ਪੁਲਿਸ ਵੱਲੋਂ ਆਰੋਪੀ ਵੀ ਫੜੇ ਗਏ। DGP Punjab ਜਿਹੜੇ ਸੀਗੇ ਗੌਰਵ ਯਾਦਵ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹਦਾ ਖੁਲਾਸਾ ਵੀ ਕੀਤਾ ਗਿਆ, ਜਿਹੜਾ ਮੇਨ ਆਰੋਪੀ ਸੀ ਸੈਦੁਲ ਅਮੀਨ, ਉਹ ਵੀ ਫੜਿਆ ਗਿਆ ਸੀ। ਤੇ ਹੁਣ NIA ਦੀ ਟੀਮ ਕੱਲ੍ਹ ਤੁਹਾਡੇ ਘਰ ਆਈ, 3 ਤੋਂ 4 ਮਿੰਟ ਰਹੀ, ਉਸ ਦੇ ਬਾਅਦ ਉਹ ਇੱਥੋਂ ਦੀ ਚਲੇ ਗਏ ਨੇ। ਤੇ ਹੁਣ ਪੁਲਿਸ ਸੋਰਸ ਤੋਂ ਵੀ ਸਾਨੂੰ ਪਤਾ ਲੱਗਾ ਕਿ ਉਹ ਵਾਪਸ ਪਰਤ ਗਈ ਹੈ ਤੇ ਲੇਕਿਨ ਮੀਡੀਆ ਰਿਪੋਰਟ ਮੁਤਾਬਿਕ ਕਿ ਹੁਣ ਉਹ ਜਿਹੜੀ ਇੱਕ ਨਵੀਂ FIR ਦਰਜ ਕਰਕੇ ਨਵੇਂ ਸਿਰੇ ਤੋਂ ਜਾਂਚ ਕਰਨ ਜਾ ਰਹੇ ਨੇ। ਕਿਵੇਂ ਦੇਖਦੇ ਹੋ?
ਦੇਖੋ, ਗੱਲ ਹੈ ਕਿ NIA ਕੱਲ੍ਹ ਆਈ ਸੀ, ਮੈਨੂੰ ਪਤਾ ਲੱਗਿਆ, ਮੈਂ ਘਰ ਨਹੀਂ ਸੀਗਾ। ਔਰ ਇਹ ਗੱਲ ਜਦੋਂ ਗ੍ਰਹਿ ਮੰਤਰੀ ਜੀ ਸ਼੍ਰੀ Amit Shah ਜੀ, ਉਹਨਾਂ ਨਾਲ ਗੱਲਬਾਤ ਹੋਈ ਸੀ, ਸੋ ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ। ਸੋ ਉਸੇ ਸੰਦਰਭ 'ਚ ਉਹ ਆਏ ਹੈਗੇ ਆ। ਬਾਕੀ FIR ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੇਰੇ ਨੌਲੇਜ ਨਹੀਂ ਹੈਗੀ ਹੈ। ਬਾਕੀ ਹੋ ਸਕਦਾ ਉਹਨਾਂ ਦਾ ਆਪਣਾ ਇੱਕ ਪ੍ਰੋਸੀਜਰ ਹੋਵੇ।
ਕਈ ਮੀਡੀਆ ਰਿਪੋਰਟਸ ਜਿਹੜੀਆਂ ਖਬਰਾਂ ਚੱਲ ਚੁੱਕੀਆਂ ਨੇ, ਉਹਦੇ ਵਿੱਚ ਜਿਹੜਾ ਸਾਹਮਣੇ ਆਇਆ ਕਿ NIA ਇੱਕ ਨਵੀਂ FIR ਦਰਜ ਕਰਕੇ ਨਵੇਂ ਸਿਰੇ ਤੋਂ ਜਾਂਚ ਕਰੇਗੀ, ਇਹਨੂੰ ਕਿਵੇਂ ਦੇਖ ਰਹੇ ਹੋ?
ਹੋ ਸਕਦਾ ਹੈ ਕਿ ਵੀ ਉਹ ਉਹਨਾਂ ਦਾ ਕੋਈ ਪ੍ਰੋਵੀਜ਼ਨ ਹੋਵੇ ਕਿ ਵੀ ਉਹ ਇੱਕ ਕੇਸ ਦੀ ਦੁਬਾਰਾ FIR ਦਰਜ ਕਰਨੀ ਹੈ, ਕਿਉਂਕਿ FIR generally ਤੇ ਇੱਕ ਹੁੰਦੀ, ਉਹਦੇ 'ਚ ਕੋਈ ਐਡੀਸ਼ਨ ਆਲਟਰੇਸ਼ਨ ਕਰਨੀ ਹੋਵੇ ਤੇ ਫਿਰ ਅੱਗੇ ਆਪਣਾ ਕਰ ਸਕਦੇ ਆ, ਲੇਕਿਨ ਨਵੀਂ FIR ਦਰਜ ਕੀਤਾ ਜਾਵੇ, ਉਹ ਚਲੋ ਹੋ ਸਕਦਾ ਉਹਨਾਂ ਦਾ ਆਪਣਾ ਇੱਕ ਪ੍ਰੋਸੀਜਰ ਹੋਵੇ, ਉਹ ਕਰ ਰਹੇ ਆ। ਬਾਕੀ ਦੇਖਦੇ ਹਾਂ ਹਾਲੇ ਸਾਰੀਆਂ ਚੀਜ਼ਾਂ, ਕਿਉਂਕਿ ਜਿਹੜੀ ਸਾਰੀ ਕਨਸਪੀਰੇਸੀ ਹੈਗੀ ਹੈ ਜਿਸ ਢੰਗ ਨਾਲ, ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਸੋ ਜਿੱਥੇ ਤੱਕ ਸਵਾਲ ਹੁੰਦਾ ਕਿ ਸਟੇਟ ਪੁਲਿਸ ਔਰ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਇਹ ਇਨ ਕੋਆਰਡੀਨੇਸ਼ਨ ਕੰਮ ਕਰਦੀਆਂ ਹੈਗੀਆਂ ਤੇ ਉਹ ਕਰ ਰਹੀ ਹੈ। ਸੋ ਇਸ ਲਈ ਆਪਾਂ ਉਹਨਾਂ ਨੂੰ ਜਦੋਂ ਕਰ ਲੈਣਗੇ ਫਿਰ ਹੀ ਪਤਾ ਲੱਗੇਗਾ, ਸਾਰਾ ਰਿਜ਼ਲਟ ਆਏਗਾ ਕਿ ਵੀ ਸਾਰੀ ਕਨਸਪੀਰੇਸੀ ਜਿਹੜੀ ਅਨਫੋਲਡ ਹੋਈ।
ਲੇਕਿਨ ਕੱਲ ਜਦੋਂ NIA ਆਈ, ਬੇਸ਼ੱਕ ਤੁਸੀਂ ਕਿਹਾ ਕਿ ਤੁਸੀਂ ਘਰ ਨਹੀਂ ਸੀਗੇ ਔਰ ਇੱਥੇ ਤੁਹਾਡੇ ਜਿਹੜੇ ਘਰ ਦੇ ਵਿੱਚ ਜਿਹੜੇ ਲੋਕ ਸੀਗੇ ਜਾਂ ਸਿਕਿਉਰਿਟੀ ਸੀ, ਉਹਨਾਂ ਨੂੰ ਪਤਾ ਸੀਗਾ ਕਿ NIA ਆ ਕੇ ਚਲੀ ਗਈ ਹੈ, ਤੇ ਕਿੰਨਾ ਕੁ ਚਿਰ ਇੱਥੇ ਉਹ ਰਹੇ ਸੀਗੇ?
ਮੈਨੂੰ ਇਹ ਧਿਆਨ ਨਹੀਂ ਹੈਗਾ। ਹੋ ਸਕਦਾ 15-20 ਮਿੰਟ, ਅੱਧਾ ਘੰਟਾ ਰਹੇ ਹੋਣ। ਉਹਨਾਂ ਦਾ ਆਪਣਾ ਪ੍ਰੋਸੀਜਰ ਹੈ। ਹੋ ਸਕਦਾ ਉਹ ਜਦੋਂ ਸਾਨੂੰ ਪਤਾ ਲੱਗਾ ਕਿ ਵੀ ਉਹ NIA ਆਈ ਹੈ ਤੇ ਉਸ ਤੋਂ ਪਹਿਲਾਂ ਵੀ ਉਹ ਇੱਥੇ ਹੋ ਸਕਦਾ ਕਿ ਵੀ ਉਹਨਾਂ ਨੇ ਸਾਰੀ ਤਫਤੀਸ਼ ਕੀਤੀ ਹੋਵੇ, ਸਾਰਾ ਜਿਹੜਾ ਹੈਗਾ ਮੁਆਇਨਾ ਕੀਤਾ ਹੋਵੇ।
ਲੇਕਿਨ ਜਿਹੜੀ ਹੁਣ ਮੀਡੀਆ ਰਿਪੋਰਟਸ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਕਿ ਇੱਕ ਨਵੀਂ FIR NIA ਦਰਜ ਕਰਨ ਜਾ ਰਹੀ ਹੈ, ਅਗਰ ਇਹ FIR ਦਰਜ ਕਰਦੇ ਹੈ, ਨਵੇਂ ਸਿਰੇ ਤੋਂ ਫਿਰ ਜਾਂਚ ਹੋਏਗੀ?
ਦੇਖੋ, ਉਹਨਾਂ ਦਾ ਕੀ ਪ੍ਰੋਸੀਜਰ ਹੈ, ਮੈਨੂੰ ਇਸ ਬਾਰੇ ਪੂਰੀ ਜਾਣਕਾਰੀ ਨਹੀਂ ਹੈ ਕਿ NIA ਉਹ ਆਪਣੀ ਇੱਕ ਸੈਪਰੇਟ FIR ਦਰਜ ਕਰ ਸਕਦੀ ਹੈ ਤੇ ਫਿਰ ਉਹ ਲਾਈਕਲੀ ਹੈ ਕਿ ਵੀ ਉਹ ਆਪਣੇ ਸਿਸਟਮ ਨਾਲ ਜਿਹੜਾ ਹੈਗਾ ਉਹ ਇਨਵੈਸਟੀਗੇਸ਼ਨ ਕਰਨਗੇ।
ਬਿਲਕੁਲ, ਅਸੀਂ ਪੁਲਿਸ ਇੱਕ ਅਧਿਕਾਰੀ ਨਾਲ ਵੀ ਗੱਲ ਕੀਤੀ, ਉਹ ਕੈਮਰੇ ਅੱਗੇ ਤਾਂ ਨਹੀਂ ਬੋਲੇ, ਲੇਕਿਨ ਉਹ ਕਿਹਾ ਕਿ ਜਦ ਤੱਕ ਨਵੀਂ FIR ਦਰਜ ਨਹੀਂ ਹੁੰਦੀ, ਕੁਝ ਗੱਲ ਨਹੀਂ ਕਰਦੇ ਹੈਗੇ। ਫਿਲਹਾਲ ਜਿਹੜਾ ਉਹਨਾਂ ਇੱਥੇ NIA ਆਈ ਸੀ, ਆ ਕੇ ਚਲੀ ਗਈ ਹੈ, ਉਹਨਾਂ ਨੇ ਤਾਂ ਇਹ ਕਿਹਾ। ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੇ ਘਟਨਾਕ੍ਰਮ ਨੂੰ ਕਿ NIA ਅਗਰ FIR ਦਰਜ ਕਰਦੀ ਹੈ ਤੇ ਮਤਲਬ ਕਿ ਹੁਣ ਪੁਲਿਸ ਨਾਲ ਕੋਆਰਡੀਨੇਸ਼ਨ ਹੋਏਗਾ ਕਿ NIA ਜਿਹੜਾ ਆਪਣਾ ਅਲੱਗ ਤੋਂ ਹੀ ਜਾਂਚ ਕਰੇਗੀ?
ਦੇਖੋ, ਗੱਲ ਹੈ ਕਿ ਵੀ ਇਹ ਸਟੇਟ ਪੁਲਿਸ ਨਾਲ ਸੈਂਟਰਲ ਏਜੰਸੀਜ਼ ਹਮੇਸ਼ਾ ਇਨ ਕੋਆਰਡੀਨੇਸ਼ਨ ਕੰਮ ਕਰਦੀਆਂ ਹੈਗੀਆਂ ਤੇ ਬਾਕੀ ਇਹ ਹੁੰਦਾ ਕਿ ਵੀ ਉਹਨਾਂ ਦਾ ਇੱਕ ਆਪਣਾ ਇੰਡੀਪੈਂਡੈਂਟ ਸਿਸਟਮ ਹੈਗਾ ਇਨਕੁਆਇਰੀ ਕਰਨ ਦਾ, ਉਹ ਕਰਨਗੇ ਇਹਦੇ ਵਿੱਚ।
ਨਹੀਂ, ਫਿਰ ਜੇ ਅਗਰ NIA ਅਲੱਗ ਤੋਂ ਹੀ ਜਾਂਚ ਕਰੇਗੀ, ਮਤਲਬ ਪੁਲਿਸ ਨਾਲ ਕੋਆਰਡੀਨੇਸ਼ਨ ਨਹੀਂ ਰਹੇਗਾ ਕਿ ਪੁਲਿਸ ਦੀ ਜਿਹੜੀ ਜਾਂਚ ਹੈ ਉਹਨਾਂ ਤੇ NIA ਨੂੰ ਜਾਂ ਫਿਰ ਭਰੋਸਾ ਨਹੀਂ ਹੈ, ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ?
ਨਹੀਂ ਨਹੀਂ, ਐਸਾ ਨਹੀਂ ਹੁੰਦਾ। ਦੇਖੋ, ਸਟੇਟ ਪੁਲਿਸ ਨੇ ਜਿਹੜਾ ਹੈਗਾ ਜਿਹੜੀ ਬੇਸਿਕ ਇਨਵੈਸਟੀਗੇਸ਼ਨ ਕੀਤੀ ਹੈ, ਠੀਕ ਹੈ ਨਾ, ਹੁਣ ਜਿਹੜਾ ਐਗਜ਼ੀਕਿਊਟਰ ਸੀਗਾ, ਉਹਨੂੰ ਪਕੜਿਆ, ਤੇ ਉਹਦੇ ਵਿੱਚ ਡਿਫਰੈਂਟ ਏਜੰਸੀਜ਼ ਦੀ ਹੈਲਪ ਵੀ ਲਈ ਹੋਣੀ ਹੈ। ਜੇ ਦਿੱਲੀਓਂ ਪਕੜਿਆ ਤੇ ਦਿੱਲੀ ਪੁਲਿਸ ਦੀ ਹੈਲਪ ਲਈ ਹੋਏਗੀ, ਕਿਉਂਕਿ ਆਫਟਰ ਆਲ ਜਿਸ ਜਗ੍ਹਾ ਦੀ ਲੋਕੇਸ਼ਨ ਹੈਗੀ ਹੈ, ਉਹਦਾ ਕਿੱਥੇ ਠਹਿਰਿਆ ਹੋਇਆ, ਕਿਸ ਤਰ੍ਹਾਂ ਹੈਗਾ, ਉਹ ਸਾਰੀਆਂ ਚੀਜ਼ਾਂ ਲੋਕਲ ਪੁਲਿਸ ਦੀ ਹੈਲਪ ਲਿੱਤੀ ਜਾਂਦੀ ਹੈਗੀ ਹੈ। ਤੋ ਇਸ ਨਾਤੇ ਜਿਹੜਾ ਹੈਗਾ ਕਿ ਜਿੰਨੀ ਕੁ ਬੇਸਿਕ ਇਨਕੁਆਇਰੀ ਹੋਈ ਹੈ, ਉਸ ਤੋਂ ਅੱਗੇ ਜਿਹੜੀ ਹੈਗੀ ਹੈ ਤਫਤੀਸ਼ ਨੂੰ ਲਿਜਾਣ ਦੇ ਲਈ ਜਿਹੜਾ ਹੈਗਾ NIA ਆਪਣੀ ਇਨਕੁਆਇਰੀ ਕਰੇਗੀ।
ਤੇ ਕਿਉਂਕਿ ਜਦੋਂ ਇਹ ਹਮਲਾ ਹੋਇਆ, ਉਹਦੇ 7-8 ਦਿਨ ਬਾਅਦ ਇੱਕ ਪੋਸਟ ਆਂਦੀ ਹੈ ਲਾਰੈਂਸ ਬਿਸ਼ਨੋਈ ਗਰੁੱਪ ਦੀ, ਤੇ ਉਹ ਕਹਿ ਰਹੇ ਕਿ ਸਾਡਾ ਇਹ ਦੋਵਾਂ ਨਾਲ ਕੋਈ ਲੈਣਾ ਦੇਣਾ ਨਹੀਂ, ਜ਼ਿਸ਼ਾਨ ਅਖਤਰ ਤੇ shehzad bhatti ਦੇ ਨਾਲ। ਉਹ ਕਹਿ ਰਹੇ ਕਿ ਅਸੀਂ ਜਿਹੜੇ ਦੇਸ਼ ਵਿਰੋਧੀ ਗਤੀਵਿਧੀਆਂ ਜਿਹੜੇ ਕਰਦੇ, ਅਸੀਂ ਉਹਨਾਂ ਦੇ ਨਾਲ ਨਹੀਂ, ਅਸੀਂ ਉਹਨਾਂ ਨੂੰ ਮਾਰਾਂਗੇ। ਕੀ ਲੱਗ ਰਿਹਾ ਕਿ ਉਹ ਉਹਨਾਂ ਨੂੰ ਮਾਰ ਪਾਊਗੀ ਜਾਂ ਫਿਰ ਪੁਲਿਸ ਜਿਹੜਾ ਇਹਨਾਂ ਨੂੰ?
ਦੇਖੋ, ਇਹ ਤਾਂ ਗੱਲ ਜਿਹੜੀ ਹੈਗੀ ਹੈ ਕਿ ਵੀ ਆਮ ਆਦਮੀ ਪਾਰਟੀ ਦੇ ਨੇਤਾ ਜਿਹੜੇ ਇੱਥੇ ਵੀ ਆਏ ਸੀਗੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਬੜਾ ਮੀਡੀਆ 'ਚ ਆਇਆ ਹੋਇਆ, ਤੇ ਉਹਦੇ ਵਿੱਚ ਇਹ ਹੈਗਾ ਕਿ ਉਹਨਾਂ ਨੇ ਨਾਮ ਲਿੱਤਾ ਸੀਗਾ, ਤੇ ਹੁਣ ਜੇ ਉਹਨੇ ਹੁਣ ਡਿਨਾਇਲ ਹੈ।
ਕੀ ਨਾਮ ਕੀ ਲਿੱਤਾ? ਕੀ ਨਾਮ ਲਿੱਤਾ? ਨਾਮ ਕੀ ਲਿੱਤਾ?
ਨਹੀਂ, ਨਾਮ ਤਾਂ ਉਹਨਾਂ ਨੇ ਮਹਿੰਦਰ ਭਗਤ ਹੁਣੀ ਆਏ ਸੀਗੇ, ਆਪਣੇ ਦੀਪਕ ਬਾਲੀ ਹੁਣੀ ਆਏ ਸੀਗੇ। ਉਹਨਾਂ ਨੇ ਫਿਰ ਇੱਥੇ ਆ ਕੇ ਬਾਹਰ ਹੀ ਤੁਹਾਡੇ ਮੀਡੀਆ ਦੇ ਵਿੱਚ ਹੀ ਕਿਹਾ ਸੀਗਾ ਕਿ ਲਾਰੈਂਸ ਬਿਸ਼ਨੋਈ ਜੀ। ਤੇ ਹੁਣ ਜੇ ਅਸੀਂ ਕਹੀਏ ਕਿ ਆਮ ਆਦਮੀ ਪਾਰਟੀ ਜਦੋਂ ਇੱਥੇ ਅਰੈਸਟਡ ਸੀਗੇ ਤੇ ਇੰਟਰਵਿਊ ਕਰਵਾਈ ਤੇ ਇਹਨਾਂ ਦੀ ਸਰਕਾਰ ਹੀ ਸੀਗੀ, ਉਹ ਇਹ ਸਾਰੀਆਂ ਗੱਲਾਂ ਤਾਂ ਹੈ ਤੇ ਲੇਕਿਨ ਇਮੀਡੀਏਟਲੀ ਕਨਕਲੂਜਨ ਤੇ ਪਹੁੰਚ ਗਏ। ਤੇ ਹੁਣ ਇਹ ਹੈਗਾ ਕਿ ਬਈ ਆਪਣਾ ਕਿ ਵੀ ਉਹਨਾਂ ਡਿਨਾਇਲ ਆਇਆ ਤੇ ਉਹਨਾਂ ਨੂੰ ਪੁੱਛੋ, ਜਿਹੜੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਪੁੱਛੋ ਨਾ ਕਿ ਉਹਨਾਂ ਨੇ ਕਿੱਦਾਂ ਨਾਮ ਲਿਆ।
ਨਹੀਂ, ਮੈਂ ਸਰ, ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਜਦੋਂ ਤੁਸੀਂ ਹੁਣ ਕਹਿ ਰਹੇ ਹੋ, ਕਿਉਂਕਿ ਇੱਕ ਸਵਾਲੀਆ ਨਿਸ਼ਾਨ ਤਾਂ ਜ਼ਰੂਰ ਹੈ ਕਿ ਨਾਮ ਲਿਆ ਸੀ ਉਹਨਾਂ ਨੇ, ਲੇਕਿਨ ਉਹਦੇ ਬਾਅਦ ਜਿਹੜਾ ਲਾਰੈਂਸ ਬਿਸ਼ਨੋਈ ਗਰੁੱਪ ਦੀ ਪੋਸਟ ਆਣਾ ਤੇ ਪੋਸਟ ਦੇ ਵਿੱਚ ਇਹ ਦੱਸਣਾ ਕਿ ਅਸੀਂ ਉਹ ਆਰੋਪੀਆਂ ਦੇ ਨਾਲ ਨਹੀਂ ਜਿਹੜੇ ਦੇਸ਼ ਵਿਰੋਧੀ ਗਤੀਵਿਧੀਆਂ ਕਰਦੇ ਨੇ।
ਮੈਂ ਇਹੀ ਤਾਂ ਕਹਿ ਰਿਹਾ।
ਲੇਕਿਨ ਇਹ ਦੋਵਾਂ ਨੂੰ ਐਂਗਲ ਨੂੰ ਕਿਵੇਂ ਦੇਖ ਰਹੇ ਹੋ ਕਿ ਉਹਦੀ ਪਹਿਲਾਂ ਨਾਮ ਲਿਆ, 7-8 ਦਿਨ ਬਾਅਦ ਪੋਸਟ ਆਂਦੀ ਹੈ ਕਿ ਉਹ ਬਚਾਅ ਕਰ ਰਿਹਾ ਲਾਰੈਂਸ ਬਿਸ਼ਨੋਈ ਆਪਣਾ?
ਮੈਂ ਕਿਹਾ ਡਿਨਾਇਲ ਜਿਹੜੀ ਆਈ ਹੈ, ਇਹ ਗੱਲ ਤੁਸੀਂ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਪੁੱਛੋ, ਮੈਂ ਇਹ ਗੱਲ ਕਹਿ ਰਿਹਾ।
ਨਹੀਂ ਨਹੀਂ, ਮੈਂ ਪਰ ਉਹ ਪੋਸਟ ਨੂੰ ਲੈ ਕੇ ਕਹਿ ਰਿਹਾ ਕਿ ਉਹ ਆਪਣਾ ਬਚਾਅ ਕਰਨ ਲਈ ਪੋਸਟ ਪਾਈ ਹੈ।
ਮੈਂ ਉਹਦੇ 'ਚ ਕੁਝ ਨਹੀਂ ਕਹਿਣਾ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ। ਮੈਂ ਤਾਂ ਕਹਿਣਾ ਕਿ ਜਿਹੜੇ ਉਹਨਾਂ ਨੇ ਦਿੱਤਾ, ਰਿਐਕਸ਼ਨ ਦਿੱਤਾ, ਉਹਦਾ ਰਿਸਪੌਂਸ ਆਮ ਆਦਮੀ ਪਾਰਟੀ ਦੇ ਲੀਡਰਸ ਕੋਲੋਂ ਲਵੋ।
ਬਿਲਕੁਲ। ਸੋ ਇੱਕ ਹੋਰ ਆਪਾਂ ਜਾਣਨਾ ਚਾਹਾਂਗੇ, ਅੱਜ ਇੱਕ ਜਿਹੜਾ ਪਹਿਲਾ ਗ੍ਰਨੇਡ attack ਹੋਇਆ ਸੀਗਾ ਜਲੰਧਰ ਦੇ ਵਿੱਚ, ਰੋਜਰ ਸੰਧੂ ਜਿਹੜਾ ਯੂਟਿਊਬਰ ਸੀਗਾ, ਉਸ ਮਾਮਲੇ 'ਚ ਇੱਕ ਆਰਮੀ ਜਵਾਨ ਨੂੰ ਫੜ ਲਿੱਤਾ ਗਿਆ ਹੈ ਕਿ ਉਸ ਆਰਮੀ ਜਵਾਨ ਵੱਲੋਂ ਗ੍ਰਨੇਡ ਚਲਾਉਣ ਦੀ ਟ੍ਰੇਨਿੰਗ ਦਿੱਤੀ ਗਈ ਸੀਗੀ ਉਹ ਆਰੋਪੀਆਂ ਨੂੰ ਜਿਨ੍ਹਾਂ ਨੇ ਉਹਦੇ ਘਰ attack ਕੀਤਾ ਸੀਗਾ। ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ?
ਦੇਖੋ, ਐਸਾ ਪੁਲਿਸ ਜਿਹੜੇ ਡਿਫਰੈਂਟ ਬਲਾਸਟ ਹੋਏ ਆ, ਡਿਫਰੈਂਟ attack ਹੋਏ ਹੈਗੇ ਆ, ਕਿਉਂਕਿ ਇਹ 16ਵਾਂ ਸੀਗਾ, ਪਹਿਲਾਂ 15 ਹੋਏ ਆ, ਠੀਕ ਹੈ ਨਾ? ਉਹਦਾ ਇੱਕੋ ਕਾਰਨ ਤਾਂ ਹੋ ਨਹੀਂ ਸਕਦਾ ਤੇ ਠੀਕ ਹੈ ਨਾ, ਇਹ ਸਾਰੇ ਕਾਰਨ ਕਿ ਕਿਹੜੇ ਕਿਹੜੇ ਕਾਰਨ ਸੀ, ਕੌਣ ਕੌਣ ਪਿੱਛੇ ਸੀਗਾ, ਤੇ ਇੱਕ ਬੰਦੇ ਨੇ ਤਾਂ ਸਰੰਜਾਮ ਦਿੱਤੇ ਨਹੀਂ ਹੈ। ਤੇ ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਪੁਲਿਸ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ, ਅੰਡਰ ਇਨਵੈਸਟੀਗੇਸ਼ਨ, ਉਹ ਸਾਰੀ ਚੀਜ਼ਾਂ ਸਾਹਮਣੇ ਆਉਣਗੀਆਂ।
ਲੱਗਦਾ ਇਹ ਤੁਹਾਡੇ ਮਾਮਲੇ 'ਚ ਵੀ ਕੁਝ ਏਦਾਂ ਦਾ ਖੁਲਾਸਾ ਹੋ ਸਕਦਾ ਹੈਗਾ?
ਦੇਖੋ, ਕਨਸਪੀਰੇਸੀ ਜਦੋਂ ਅਨਫੋਲਡ ਹੋਏਗੀ ਪੂਰੀ, ਹਾਲੇ ਤਾਂ ਚੱਲਦੀ ਪਈ ਇਨਵੈਸਟੀਗੇਸ਼ਨ, ਜਦੋਂ ਪੂਰੀ ਹੋਏਗੀ ਫਿਰ ਪਤਾ ਲੱਗੇਗਾ ਕਿ ਵੀ ਇਹਦੇ ਪਿੱਛੇ ਸਾਰਾ ਕੌਣ ਕੌਣ ਸੀ, ਕਿਹਦਾ ਕਿਹਦਾ ਹੱਥ ਸੀਗਾ, ਕੌਣ ਕੌਣ ਇਸ ਸਾਜ਼ਿਸ਼ ਸ਼ਾਮਿਲ ਸੀਗਾ।
ਕੱਲ ਅਸੀਂ ਚਰਨਜੀਤ ਸਿੰਘ ਚੰਨੀ ਨਾਲ ਵੀ ਇਸ ਮਾਮਲੇ ਨੂੰ ਲੈ ਕੇ ਗੱਲ ਕੀਤੀ, ਉਹ ਕਹਿ ਰਹੇ ਕਿ ਇੱਕ ਪਟਾਕਾ ਜਿਹਾ ਚੱਲਿਆ। ਇਸ ਬਿਆਨ ਨੂੰ ਕਿਵੇਂ ਦੇਖਦੇ?
ਗੱਲ ਇਹ ਹੈ ਕਿ ਚੰਨੀ ਸਾਹਿਬ ਸਿਆਣੇ ਹੈਗੇ ਆ, ਮੁੱਖ ਮੰਤਰੀ ਰਹੇ ਹੋਏ ਆ, ਠੀਕ ਹੈ ਨਾ? ਅੱਜ ਦੇ ਮੁੱਖ ਮੰਤਰੀ ਵੀ ਜ਼ਿਆਦਾ ਸਿਆਣੇ ਆ। ਸੋ ਦੇਖੋ ਹੁਣ ਜਨਤਾ ਕੰਪੈਰੀਜ਼ਨ ਕਰੇਗੀ ਉਹਨਾਂ ਦੇ ਬਿਆਨਾਂ ਨੂੰ।
ਨਹੀਂ, ਪਰ ਇੱਕ ਗ੍ਰਨੇਡ attack ਨੂੰ ਪਟਾਕਾ ਕਹਿ ਦੇਣਾ ਕਿ ਉਹਨਾਂ ਨੂੰ?
ਇਸ ਮੈਂ ਇੱਥੇ ਕਮੈਂਟ ਨਹੀਂ ਕਰਨਾ। ਚੰਨੀ ਸਾਹਿਬ ਵੀ ਮੁੱਖ ਮੰਤਰੀ ਰਹੇ ਆ ਪੰਜਾਬ ਦੇ, ਠੀਕ ਹੈ ਨਾ? ਹੁਣ ਉਸ ਤੋਂ ਬਾਅਦ ਅਗਲੇ ਮੁੱਖ ਮੰਤਰੀ ਆਏ ਆ ਮਾਨ ਸਾਹਿਬ, ਤੋਂ ਉਹਦੇ ਵਿੱਚ ਉਹਨਾਂ ਦੇ ਬਿਆਨ ਜਿਹੜੇ ਹੈਗੇ ਡਿਫਰੈਂਟ ਹੈ। ਜਨਤਾ ਅਸੈਸ ਕਰੇਗੀ ਸਾਰਾ ਕਿ ਸਭ ਤੋਂ ਸਿਆਣਾ ਕੌਣ ਹੈ।